ਇਸ ਲਈ ਭੈਣ ਤੇ ਭਰਾਓ, ਪਰਮੇਸ਼ਰ ਦੀ ਆਸ਼ੀਸ਼ ਨੂੰ, ਪਰਮੇਸ਼ਰ ਦੀ ਵਰਖਾ ਨੂੰ ਰਿਸੀਵ ਕਰਨ ਦੇ ਲਈ, ਜਿੱਦਾਂ ਤੁਸੀਂ ਸੁਣਿਆ ਹੀ ਆ ਵੀ ਜਦੋਂ ਆਪਾਂ ਕਹਿੰਦੇ ਆ ਵੀ ਆਪੀ ਮੈਂ ਤੁਹਾਨੂੰ ਆਸ਼ੀਸ਼ ਦਿੱਤੀ ਤੇ ਆਪਾਂ ਰਿਸੀਵ ਕਰਨੇ ਆ। ਰਿਸੀਵ ਕਰਨ ਦਾ ਮਤਲਬ ਆ ਵੀ ਆਪਾਂ ਯੋਗ ਆ, ਆਪਾਂ ਮੂੰਹ ਤੋਂ ਕਹਿਤਾ ਵੀ ਪ੍ਰਭੂ ਤੇਰੀ ਦਿੱਤੀ ਹੋਈ ਆਸ਼ੀਸ਼ ਨੂੰ ਆਪਾਂ ਰਿਸੀਵ ਕਰਨੇ, ਪਰ ਕੀ ਏਦਾਂ ਕਹਿਣ ਨਾਲ ਰਿਸੀਵ ਹੋ ਜਾਏਗੀ? ਨਹੀਂ। ਜਦੋਂ ਤੱਕ ਆਪਾਂ ਯੋਗ ਨਹੀਂ ਆ, ਸਾਡਾ ਹਿਰਦਾ ਜਿਹੜਾ ਸ਼ੁੱਧ ਨਹੀਂ ਆ, ਸਾਡੀ ਜ਼ਮੀਨ ਜਿਹੜੀ ਵਾਹੀ ਗਈ ਨਹੀਂ ਆ ਔਰ ਬੀਜ ਜਿਹੜਾ ਉੱਗ ਨਹੀਂ ਰਿਹਾ, ਉਹਦੇ ਵਿੱਚ ਕੰਡੇ ਆ, ਭਖੜੇ ਨੇ, ਤਾਂ ਉਹਨਾਂ ਬੀਜ ਨੂੰ ਉੱਗਣ ਦੇਣਾ ਨਹੀਂ। ਹਾਲੇਲੂਇਆ। ਇਸ ਲਈ ਤੋਬਾ ਕਰਨੀ, ਬਪਤਿਸਮਾ ਲੈਣਾ ਤੇ ਖੁਦਾ ਦੇ ਨਕਸ਼ੇ ਕਦਮਾਂ ਤੇ ਚੱਲਣਾ, ਉਹਦੇ ਵਚਨ ਤੇ ਚੱਲਣਾ ਵਾ, ਤੇ ਫਿਰ ਭੈਣ ਤੇ ਭਰਾਓ ਸਾਡਾ ਲਾਇਆ ਹੋਇਆ ਸਮਾਂ ਕਦੇ ਵਿਅਰਥ ਨਹੀਂ ਜਾਏਗਾ। ਫਿਰ ਜਿਵੇਂ ਜਿਵੇਂ ਦਿਨ ਵੱਧਦੇ ਜਾਣਗੇ, ਸਾਡੇ ਐਤਵਾਰ ਖੁਦਾ ਦੀ ਹਜ਼ੂਰੀ ਚ ਆਉਣ ਦੇ ਦਿਨ ਐਤਵਾਰ ਵੱਧਦੇ ਜਾਣਗੇ, ਵੱਧਦੇ ਜਾਣਗੇ ਤੇ ਬਰਕਤ ਆਪਣੇ ਆਪ ਹੀ ਆਉਂਦੀ। ਹਾਲੇਲੂਇਆ। ਜਰੀਹੋ ਦੀ ਦੀਵਾਰ ਜਦੋਂ ਢਾਉਣ ਵਾਸਤੇ ਖੁਦਾ ਨੇ ਕਿਹਾ ਤਾਂ ਪਰਮੇਸ਼ਰ ਨੇ ਕਿਹਾ ਕੋਈ ਹਥੌੜਾ ਸੈਣੀ ਨਹੀਂ ਤੁਹਾਨੂੰ ਚਾਹੀਦਾ। ਜਰੀਹੋ ਦੀ ਦੀਵਾਰ ਏਡੀ ਜ਼ਿਆਦਾ ਮਜ਼ਬੂਤ ਸੀਗੀ ਵੀ ਉਹਦੇ ਉੱਤੇ ਲੋਕਾਂ ਨੇ ਘਰ ਬਣਾਏ ਹੋਏ ਸੀ, ਬਹੁਤ ਤਗੜੀ ਦੀਵਾਰ। ਤੇ ਜੇਕਰ ਉਹ ਤੋੜਨ ਲੱਗਦੇ ਹਥੌੜਿਆਂ ਦੇ ਨਾਲ, ਸੈਣੀਆਂ ਦੇ ਨਾਲ, ਤੇ ਕਦੇ ਵੀ ਕਾਮਯਾਬ ਨਹੀਂ ਹੋਣਾ, ਕਿਉਂਕਿ ਜਦੋਂ ਉਹਨਾਂ ਨੇ ਤੋੜਨ ਲੱਗਣਾ ਸੀ ਤੇ ਉਸ ਜਰੀਹੋ ਵਾਲਿਆਂ ਨੇ, ਸ਼ਹਿਰ ਵਾਲੇ ਜਿਹੜੇ ਲੋਕ ਸੀ, ਉਹਨਾਂ ਨੇ ਉਹਨਾਂ ਤੇ ਹਮਲੇ ਕਰ ਦੇਣੇ ਸੀ ਤੇ ਸਾਰੇ ਦੇ ਸਾਰੇ ਮਾਰ ਦੇਣੇ। ਤਾਂ ਪਰਮੇਸ਼ਰ ਨੇ ਕਿਹਾ ਆਪਣੇ ਦਾਸ ਨੂੰ, ਭਾਈ ਸਿਰਫ ਤੁਸੀਂ ਚਾਰ ਚੁਫੇਰੇ ਕੀ ਹੈ ਚੱਕਰ ਲਗਾਉਣੇ ਆ, ਨਾਰੇ ਮਾਰਨੇ ਆ, ਤੇ ਜਰੀਹੋ ਦੀ ਦੀਵਾਰ ਆਪਣੇ ਆਪ ਢਹਿ ਢੇਰੀ ਹੋ ਜਾਏਗੀ। ਹਾਲੇਲੂਇਆ। ਮੰਨ ਲਓ ਸਾਡੀ ਜ਼ਿੰਦਗੀ 'ਚ ਕੁਝ ਬੰਧਨ ਨੇ, ਕੁਝ ਰੁਕਾਵਟਾਂ, ਪਰੇਸ਼ਾਨੀਆਂ ਨੇ, ਹੱਲ ਨਹੀਂ ਹੋ ਰਹੀਆਂ, ਸਾਨੂੰ ਕੋਈ ਉਦਾਸ ਹੋਣ ਦੀ ਜ਼ਰੂਰਤ ਨਹੀਂ। ਬਸ ਪਰਮੇਸ਼ਰ ਦੀ ਹਜ਼ੂਰੀ ਦੇ ਚਾਰ ਚੁਫੇਰੇ ਜਦੋਂ ਵੀ ਖੁਦਾ ਦੀ ਹਜ਼ੂਰੀ 'ਚ ਆਉਣਾ, ਆਉਂਦੇ ਰਹਿਣਾ, ਆਉਂਦੇ ਰਹਿਣਾ, ਦੁਆ ਕਰਦੇ ਰਹਿਣਾ, ਕਰਦੇ ਰਹਿਣਾ, ਇੱਕ ਦਿਨ ਸਾਰੀਆਂ ਸ਼ੈਤਾਨ ਦੀਆਂ ਦੀਵਾਰਾਂ, ਜਾਦੂ ਟੂਣੇ ਦੀਆਂ ਦੀਵਾਰਾਂ ਢਹਿ ਢੇਰੀ ਹੋ ਆਪਣੇ ਆਪ ਟੁੱਟ ਜਾਣਗੀਆਂ। Hallelujah, hallelujah. ਇਸ ਲਈ ਭੈਣ ਤੇ ਭਰਾਓ, ਪਰਮੇਸ਼ਰ ਦਾ ਕਲਾਮ ਕੀ ਕਹਿ ਰਿਹਾ ਸਾਨੂੰ ਕਿ ਅਹ, ਪਹਿਲਾ ਕੁਰਿੰਥੀ ਇੱਕ ਅਧਿਆਇ ਦੀ ਅਠਾਰਾਂ ਦੇ ਵਿੱਚ ਵੀ ਲਿਖਿਆ ਕਿ ਸਲੀਬ ਦੀ ਕਥਾ, ਇਹ ਗੱਲਾਂ ਉਹਨਾਂ ਵਾਸਤੇ ਜੋ ਨਾਸ ਹੋ ਰਹੇ ਨੇ, ਮੂਰਖਤਾ ਵਾ। ਹਾਲੇਲੂਇਆ। ਤਾਂ ਪਰ ਉਹ ਲੋਕ ਜੋ ਬਚਾਏ ਜਾ ਰਹੇ ਉਹਨਾਂ ਵਾਸਤੇ ਨਵਾਂ ਜੀਵਨ। ਹਾਲੇਲੂਇਆ। ਸਦੀਪਕ ਜੀਵਨ। ਕੀ ਕਹਿ ਰਿਹਾ ਖੁਦਾ ਵੀ ਜਿਨ੍ਹਾਂ ਨੂੰ ਮੈਂ ਰੋਸ਼ਨ ਕਰ- ਕਰਤਾ, ਬੁਝੇ ਹੋਇਆਂ ਨੂੰ ਰੋਸ਼ਨ ਕੀਤਾ, ਤੋਬਾ ਕਰ ਲਈ, ਬਪਤਿਸਮਾ ਲਿਆ ਤੇ ਮੇਰੀ ਆਸ਼ੀਸ਼ ਉਹਨਾਂ ਦੇ ਜੀਵਨ ਤੇ ਆਈ, ਤਾਂ ਉਹਨਾਂ ਨੇ ਸਵਾਦ ਚੱਖਿਆ ਪਰ ਉਹ ਭਟਕ ਗਏ। ਜਿਹੜੇ ਭਟਕ ਜਾਣ, ਦੂਜੀ ਵਾਰ ਉਹਨਾਂ ਤੋਂ ਤੋਬਾ ਕਰਾਉਣੀ ਇੰਪੋਸੀਬਲ, ਅਣਹੋਣੀ ਆ। ਖੁਦਾ ਨੇ ਕਿਹਾ ਤੋਬਾ ਕਰਾਉਣੀ ਨਹੀਂ ਹੋ ਸਕਦੀ। ਤੋਬਾ ਜਿਹੜੇ ਜਾਣਬੁੱਝ ਕੇ ਗੁਨਾਹ ਕਰਦੇ ਉਹਨਾਂ ਵਾਸਤੇ ਤੋਬਾ ਕਰਾਉਣੀ ਅਣਹੋਣੀ ਹੈ। ਪਰ ਕਾ ਪਰਮੇਸ਼ਰ ਦਿਆਲੂ, ਫਿਰ ਉਹਨਾਂ ਨੂੰ ਮਾਫੀ ਕਿੱਦਾਂ ਮਿਲਦੀ ਹੈ?
ਪਰਮੇਸ਼ਰ ਦਿਆਲੂ ਤੇ ਕਿਰਪਾਲੂ ਆ। ਸਾਨੂੰ ਗੋਡੇ ਫੇਰ ਰਗੜਨੇ ਪੈਣੇ, ਖੁਦਾ ਕੋ ਫੇਰ ਬਾਰ-ਬਾਰ ਮਾਫੀ ਮੰਗਣੀ ਪਈ। ਜੇਕਰ ਅਣਜਾਣੇ ਵਿੱਚ ਸਾਡੇ ਕੋਲ ਕੋਈ ਗਲਤੀ ਹੋ ਗਈ ਹੈ, ਸ਼ੈਤਾਨ ਨੇ ਸਾਡੇ ਕੋਲ ਗਲਤੀ ਕਰਾਈ ਆ, ਤਾਂ ਫੇਰ ਸਾਨੂੰ ਤੇ ਪਰਮੇਸ਼ਰ ਮਾਫੀ ਦੇ ਦੇਗਾ। ਤੇ ਜੇਕਰ ਅੱਜ ਆਪਾਂ ਤੋਬਾ ਕੀਤੀ ਤੇ ਸਾਨੂੰ ਪਤਾ ਵਾ ਵੀ ਅੱਜ ਤੋਬਾ ਕਰਨੀ ਆ, ਕੱਲ ਫੇਰ ਗਲਤੀ ਕਰਨੀ ਆ, ਪਰਸੋਂ ਫੇਰ ਤੋਬਾ ਕਰਨੀ ਆ, ਫੇਰ ਪਰਮੇਸ਼ਰ ਨੇ ਕਿਹਾ ਉਹ ਤੇ ਪੋਸੀਬਲ ਹੀ ਨਹੀਂ ਆ, ਹੋ ਹੀ ਨਹੀਂ ਸਕਦਾ। ਹਾਲੇਲੂਇਆ। ਫਿਰ ਖੁਦਾ ਨੇ ਕਿਹਾ ਉਹ ਪਰਮੇਸ਼ਰ ਦੇ ਇਕਲੌਤੇ ਪੁੱਤਰ ਨੂੰ ਸਲੀਬ ਤੇ ਵੀ ਚੜਾਉਂਦੇ ਆ ਤੇ ਬੇਇੱਜ਼ਤ ਵੀ ਕਰਦੇ ਆ। ਇਸ ਲਈ ਭੈਣ ਤੇ ਭਰਾਓ, ਅਸੀਂ ਆਪਣੇ ਆਪ ਨੂੰ ਖੁਦਾ ਦੇ ਵਿੱਚ ਪੂਰੀ ਤਰ੍ਹਾਂ ਰੂਹ ਸੱਚਾਈ ਦੇ ਨਾਲ ਚੱਲਣਾ, ਤਾਂ ਕਿ ਸਾਡਾ ਜਿਹੜਾ ਸਮਾਂ ਕਿਤੇ ਵਿਅਰਥ ਨਾ ਚੱਲ ਜੇ। ਜੋ ਵੀ ਆਪਾਂ ਆਪਣੇ ਸਮੇਂ ਨੂੰ ਬਿਤਾਉਂਦੇ ਹਾਂ, ਖੁਦਾ ਦੀ ਹਜ਼ੂਰੀ ਚ ਆਉਂਦੇ ਹਾਂ, ਉਹਦਾ ਅਸੀਂ ਵੱਧ ਤੋਂ ਵੱਧ ਲਾਭ ਲੈਣਾ ਵਾ। ਪਰਮੇਸ਼ਰ ਨੇ ਕਿਹਾ ਵਾ ਕਿ ਸਮੇਂ ਨੂੰ ਲਾਭਦਾਇਕ ਬਣਾਓ, ਕਿਉਂ ਜੋ ਦਿਨ ਬੁਰੇ ਹਨ, ਜਾਂ ਸਮਾਂ ਨੇੜੇ ਆ, ਸਮੇਂ ਨੂੰ ਲਾਭਦਾਇਕ ਬਣਾਉਣਾ ਵਾ। ਜਿਹੜਾ ਵੀ ਆਪਾਂ ਸਮਾਂ ਦੁਆ ਚ ਲਾਉਂਦੇ ਆ, ਪ੍ਰਾਰਥਨਾ ਚ ਲਾਉਂਦੇ ਆ, ਖੁਦਾ ਦੀ ਹਜ਼ੂਰੀ ਚ ਲਾਉਂਦੇ ਆ, ਤਾਂ ਉਹਨੂੰ ਲਾਭਦਾਇਕ ਆਪਾਂ ਕਿੱਦਾਂ ਬਣਾ ਸਕਦੇ ਆ? ਉਹਦੇ ਹੁਕਮ ਮੰਨ ਕੇ, ਉਹਦੀਆਂ ਹੁਕਮ ਮੰਨ ਕੇ ਤੇ ਪਰਮੇਸ਼ਰ ਦੇ ਆਤਮਿਕ ਲੈਵਲ ਵਿੱਚ ਵਾਧੇ ਵਾਧੇ ਜਾਣਾ। ਹਾਲੇਲੂਇਆ। ਮੰਨ ਲਓ ਇੱਕ ਇਨਸਾਨ ਜਿਹੜਾ ਵਾ ਉਹ ਵੱਧ ਨਹੀਂ ਰਿਹਾ, ਉੱਥੇ ਤਾਂ ਉੱਥੇ ਹੀ, ਉਹਦੀ ਪ੍ਰਾਰਥਨਾ ਵੀ ਉਨੀ ਹੈ, ਸਭ ਕੁਝ, ਪਰ ਉਹ ਘੱਟ ਤਾਂ ਨਹੀਂ ਨਾ ਰਿਹਾ। ਉਹਦੇ ਨਾਲੋਂ ਚੰਗਾ ਵਾ ਜਿਹੜਾ ਬਹੁਤ ਵੱਧ ਕੇ ਫਿਰ ਘੱਟ। ਇਸ ਲਈ ਭੈਣ ਤੇ ਭਰਾਓ, ਆਪਾਂ ਕੀ ਆ, ਆਪਣੇ ਆਪ ਨੂੰ ਡਾਊਨ ਨਹੀਂ ਹੋਣ ਦੇਣਾ। ਜੇਕਰ ਜਿਸ ਲੈਵਲ ਤੇ ਆਏ ਉਹ ਤੋਂ ਥੱਲੇ ਨਹੀਂ ਆਉਣ ਦੇਣਾ, ਉਹ ਤੋਂ ਅੱਗੇ ਵਧਣ ਦੀ ਕੋਸ਼ਿਸ਼ ਕਰਨੀ। ਹਾਲੇਲੂਇਆ। ਤਾਂ ਕਿਉਂਕਿ ਪਰਮੇਸ਼ਰ ਦੇ ਅੱਗੇ ਸਾਡਾ ਜੀਵਨ ਜਿਹੜਾ ਇੱਕ ਕਿਤਾਬ ਦੀ ਤਰ੍ਹਾਂ ਖੁੱਲਿਆ, ਆਪਾਂ ਖੁਦਾ ਕੋ ਕੁਝ ਨਹੀਂ ਲੁਕਾ ਸਕਦੇ। ਜੋ ਵੀ ਸਾਡੀ ਜ਼ਿੰਦਗੀ 'ਚ ਪਾਪ ਆ, ਜੋ ਬੁਰਾਈ ਆ, ਪਰਮੇਸ਼ਰ ਕੋ ਜੇ ਇੱਕ ਇਨਸਾਨ ਕੋ ਆਪਾਂ ਭਾਵੇਂ ਲੁਕਾ ਲਈਏ, ਪਰ ਖੁਦਾ ਕੋ ਆਪਾਂ ਕਦੇ ਵੀ ਲੁਕਾ ਨਹੀਂ ਸਕਦੇ। ਇਸ ਲਈ ਸਾਨੂੰ ਕਦੋਂ ਪਤਾ ਫਰਕ ਪਤਾ ਲੱਗੇਗਾ? ਜਦੋਂ ਸਾਲ ਪੰਜ ਸਾਲ ਲੰਘ ਗਏ ਸਾਡੇ ਤੇ ਸਾਨੂੰ ਕੋਈ ਆਸ਼ੀਸ਼ ਨਾ ਮਿਲੀ, ਫਿਰ ਸਾਨੂੰ ਯਾਦ ਆਏਗਾ ਵੀ ਆਸ਼ੀਸ਼ ਕਿੱਦਾਂ ਮਿਲਣੀ ਸੀ, ਮੈਂ ਸਹੀ ਤਰੀਕੇ ਨਾਲ ਤੇ ਚੱਲਿਆ ਨਹੀਂ ਖੁਦਾ ਦੀ ਹਜ਼ੂਰੀ 'ਚ। ਖ- ਜਿੱਦਾਂ ਬਾਈਬਲ 'ਚ ਲਿਖਿਆ ਵਾ ਵੀ ਮੈਂ ਸਭਾ ਦੇ ਕੋਲ ਰਹਿ ਕੇ ਵੀ ਪਾਪ ਦੇ ਕਿੰਨਾ ਨੇੜੇ ਸੀ, ਸਭਾ ਦੇ ਵਿੱਚ ਆ ਕੇ ਵੀ ਮੈਂ ਪਾਪ ਦੇ ਨੇੜੇ ਸੀ। ਫਿਰ ਆਪਾਂ ਪਛਤਾਵਾਂਗੇ ਵੀ ਇਸ ਲਈ ਤਾਂ ਮੈਨੂੰ ਬਰਕਤ ਕਿੱਥੋਂ ਮਿਲਣੀ ਸੀ, ਮੈਂ ਤੇ ਬੰਦਗੀ 'ਚ ਜਾ ਕੇ ਵੀ ਪਾਪ ਦੇ ਵਿੱਚ ਹੀ, ਬੰਦਗੀ 'ਚ ਜਾ ਕੇ ਵੀ ਪਾਪ ਹੀ ਸੋਚਦਾ ਰਿਹਾ, ਤੇ ਆਸ਼ੀਸ਼ ਕਿੱਥੋਂ ਮਿਲਣੀ? ਖੁਦਾ ਦਾ ਧਿਆਨ ਮੇਰੇ ਵੱਲ, ਮੈਂ ਬੰਦਗੀ 'ਚ ਤੇ ਰਿਹਾ ਹੀ ਨਹੀਂ ਚੱਜ ਨਾਲ, ਬੰਦਗੀ 'ਚ ਬਹਿ ਕੇ ਵੀ ਮੈਂ ਨਾ ਮੈਂ ਆਪਣੇ ਉਸਤਾਦਾਂ ਦਾ ਕਹਿਣਾ ਮੰਨਿਆ। ਬਾਈਬਲ 'ਚ ਲਿਖਿਆ ਵੀ ਨਾ ਮੈਂ ਆਪਣੇ ਉਸਤਾਦਾਂ ਦਾ ਕਹਿਣਾ ਮੰਨਿਆ, ਨਾ ਮੈਂ ਆਪਣੇ ਜਿਹੜੇ ਆਗੂ ਉਹਨਾਂ ਦਾ ਕਹਿਣਾ ਮੰਨਿਆ। ਬੰਦਗੀ ਦੇ ਵਿੱਚ ਸਭਾ ਦੇ ਵਿੱਚ ਬਹਿ ਕੇ ਵੀ ਮੈਂ ਪਾਪ ਹੀ ਕਰਦਾ ਰਿਹਾ, ਮੈਂ ਪਾਪ ਹੀ ਸੋਚਦਾ ਰਿਹਾ, ਖੁਦਾ ਬਾਰੇ ਸੋਚਿਆ ਹੀ ਨਹੀਂ ਹੈ, ਤੇ ਮੈਨੂੰ ਆਸ਼ੀਸ਼ ਕਿੱਥੋਂ ਮਿਲਣੀ ਸੀ? ਹਾਲੇਲੂਇਆ। ਇਸ ਲਈ ਸਾਡਾ ਇਦਾਂ ਦਾ ਹਾਲ ਨਾ ਹੋਵੇ ਭੈਣ ਤੇ ਭਰਾਓ, ਆਪਾਂ ਆਪਣੇ ਆਪ ਨੂੰ ਮਜ਼ਬੂਤ ਕਰਨਾ, ਪਵਿੱਤਰ ਕਰਨਾ, ਖੁਦਾ ਦੇ ਲਈ ਤਿਆਰ ਕਰਨਾ। ਹਾਲੇਲੂਇਆ।
ਉਹ ਸਭ ਪਰਮੇਸ਼ਰ ਦਾ ਧੰਨਵਾਦ ਕਰਾਂਗੇ। ਜ਼ਿੰਦੇ ਖੁਦਾ, ਤੇਰਾ ਧੰਨਵਾਦ, ਤੇਰਾ ਧੰਨਵਾਦ, ਤੇਰੀ ਮਹਿਮਾ, ਤੇਰੀ ਵਡਿਆਈ ਕਰਦੇ ਹਾਂ। ਪਿਤਾ ਪਰਮੇਸ਼ਰ, ਜੋ ਭੈਣ ਭਰਾ ਤੁਹਾਡੀ ਹਜ਼ੂਰੀ ਚ ਆਏ ਨੇ ਪ੍ਰਭੂ, ਉਹਨਾਂ ਨੂੰ ਬਰਕਤ ਮਿਲੇ, ਆਸ਼ੀਸ਼ ਮਿਲੇ। ਅੱਜ ਦਾ ਲਾਇਆ ਹੋਇਆ ਸਮਾਂ ਸਮਾਂ ਪਿਤਾ ਪਰਮੇਸ਼ਰ ਵਿਅਰਥ ਨਾ ਜਾਵੇ ਪ੍ਰਭੂ। ਹਰ ਇੱਕ ਨੂੰ ਬਰਕਤ ਦਿਓ ਪਿਤਾ ਪਰਮੇਸ਼ਰ। ਹਾਲੇਲੂਇਆ। ਤੇਰਾ ਧੰਨਵਾਦ ਕਰਦੇ ਹਾਂ, ਤੁਹਾਡੀ ਵਡਿਆਈ ਕਰਦੇ ਹਾਂ ਖੁਦਾਵੰਦ। ਜਿੰਦੇ ਪ੍ਰਭੂ, ਤੇਰਾ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ। Hallelujah. Thank you Jesus.